ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜੀ ਅੱਜ। ਇਹ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਹਦੇ ਤਹਿਤ ਜਿਹੜਾ ਹੈਗੇ ਅੱਜ ਇਹ ਰਿਕਵਰੀ ਜਿਹੜੀ ਹੋਈ ਆ। ਔਰ ਦੋ ਬਰਾਊਨ, ਦੋ ਬਲੈਕ ਜਿਹੜੇ ਇੱਕ ਹੈਗੇ ਆ, ਇਹਨਾਂ ਵਿੱਚ ਜਿਹੜੇ ਮਾਰਕਾ ਆਸਟਰੀਆ ਦਾ Glock ਪਿਸਟਲ ਹੈਗਾ 26, ਉਹ ਅਸੀਂ ਬਰਾਮਦ ਕੀਤੇ ਆ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk TV ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ Love Gill Shah ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਪੰਜਾਬ ਪੁਲਿਸ ਨਾ ਦਿਨ ਰਾਤ ਜਿਹੜੀ ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ। ਮੁੱਖ ਕਾਰਨ ਇਹ ਹੁੰਦਾ ਕਿ ਤੁਹਾਡੇ ਜਾਨ ਅਤੇ ਮਾਲ ਦੀ ਜਿਹੜੀ ਆ ਅੱਗੇ ਹੋ ਕੇ ਹਮੇਸ਼ਾ ਹੀ ਰਾਖੀ ਕਰੀਏ ਅਤੇ ਦਿਹਾਤੀ ਹੋਵੇ ਚਾਹੇ ਸ਼ਹਿਰੂ ਹੋਵੇ, ਕਿਤੇ ਵੀ ਜਿਹੜਾ ਕੋਈ ਕ੍ਰਾਈਮ ਨੂੰ ਜਿਹੜਾ ਹਮੇਸ਼ਾ ਵੱਧ ਚੜ੍ਹ ਕੇ ਅੱਗੇ ਹੋ ਕੇ ਜਿਹੜਾ ਠੱਲ ਜਿਹੜੀ ਆ ਉਹ ਪਾਈ ਜਾਵੇ। ਤੇ ਮੁੱਖ ਮਕਸਦ ਇਹੋ ਹੀ ਹੁੰਦਾ ਕਿ ਅਸੀਂ ਤੁਹਾਨੂੰ ਕੋਈ ਵੀ ਨੁਕਸਾਨ ਜਿਹੜਾ ਵਾ ਨਹੀਂ ਆਉਣ ਦਿੱਤਾ ਜਾਏਗਾ। ਤੇ ਕੁਝ ਸ਼ਰਾਰਤੀ ਅਨਸਰ ਜਾਂ ਜਿਹੜੇ ਗਲਤ ਅਨਸਰ ਜਦੋਂ ਐਕਟਿਵ ਹੁੰਦੇ ਨੇ, ਪੁੱਠੇ ਕਾਰਜ ਕਰਦੇ ਨੇ, ਤੇ ਫਿਰ ਬੜੀ ਸੋਹਣੀ ਪਲੈਨਿੰਗ ਬਣਾ ਕੇ ਉਹਨਾਂ ਨੂੰ ਕਾਬੂ ਵੀ ਕੀਤਾ ਜਾਂਦਾ ਤੇ ਪੰਜਾਬ ਦੇ ਵਿੱਚ ਜੇ ਕੋਈ ਕ੍ਰਾਈਮ ਹੋਣਾ ਹੁੰਦਾ ਤੇ ਉਸ ਨੂੰ ਵੱਡੇ ਪੱਧਰ ਤੇ ਜਿਹੜਾ ਰੋਕਿਆ ਜਾਂਦਾ। ਹੈਡਲਾਈਨ ਤੇ ਥੰਬਨੇਲ ਤੋਂ ਤੁਸੀਂ ਦੇਖ ਲਿਆ ਕਿ ਅੱਜ ਜਿਹੜੀ ਬੜੀ ਵੱਡੀ ਜਿਹੜੀ ਪ੍ਰਾਪਤੀ ਹੋਈ ਆ, ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਨੂੰ ਬਹੁਤ ਸੋਹਣੀ ਪ੍ਰਾਪਤੀ ਹੋਈ ਆ। ਦਿਹਾਤੀ ਦੇ ਜਿਹੜੇ ਅਫਸਰਾਂ ਨੂੰ ਪਤਾ ਲੱਗਾ, ਬੜੀ ਵੱਡੀ ਪਲੈਨਿੰਗ ਦੇ ਨਾਲ ਉਹਨਾਂ ਨੂੰ ਜਿਹੜਾ ਕਾਬੂ ਕੀਤਾ। ਕਿਵੇਂ ਸਾਰਾ ਇਹ ਕਾਰਜ ਹੋਇਆ, ਦੋ ਵਿਅਕਤੀ ਜਿਹੜੇ ਕਾਬੂ ਕੀਤੇ ਗਏ ਨੇ ਹਥਿਆਰਾਂ ਦੇ ਨਾਲ। ਅੱਜ ਸਾਰੀ ਗੱਲਬਾਤ ਕਰਨ ਲਈ ਸਾਡੇ ਕੋਲ ਐਸਪੀਡੀ ਸਰਦਾਰ ਹਰਿੰਦਰ ਸਿੰਘ ਗਿੱਲ ਸਾਹਿਬ ਮੌਜੂਦ ਨੇ। ਅਸੀਂ ਗਿੱਲ ਸਾਹਿਬ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਗਿੱਲ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਇਹ ਜਿਹੜੇ ਵਿਅਕਤੀ ਜਿਹੜੇ ਫੜੇ ਗਏ ਨੇ, ਕਿੱਥੋਂ ਫੜੇ ਗਏ ਤੇ ਕਿਵੇਂ ਫੜੇ ਗਏ ਤੇ ਕੀ ਬਰਾਮਦ ਹੋਇਆ ਇਹਨਾਂ ਕੋਲ?
ਇਹ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜੀ ਅੱਜ। ਸਾਡੇ ਮਾਣਯੋਗ ਡੀਜੀ ਸਾਹਿਬ, ਮਾਣਯੋਗ ਡੀਆਈ ਸਾਹਿਬ ਸਰਦਾਰ ਸਤਿੰਦਰ ਸਿੰਘ, ਸਾਡੇ ਐਸਐਸਪੀ ਸਾਹਿਬ ਸਰਦਾਰ ਚਰਨਜੀਤ ਸਿੰਘ ਦੀਆਂ ਹਦਾਇਤਾਂ ਉੱਪਰ ਇਹ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀਗੀ, ਉਹਦੇ ਤਹਿਤ ਜਿਹੜਾ ਹੈਗੇ ਅੱਜ ਇਹ ਰਿਕਵਰੀ ਜਿਹੜੀ ਹੋਈ ਆ। ਸਾਡੇ ਸੀਆਈਏ ਇੰਸਪੈਕਟਰ ਮਨਮੀਤ ਸਿੰਘ ਸੰਧੂ ਹੋਣਾਂ ਨੇ ਇਹ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ 'ਚ ਇੱਕ ਦਾ ਨਾਮ ਸੁਰਜੀਤ ਸਿੰਘ ਤੇ ਦੂਜਾ ਜਿਹੜਾ ਲਖਵੀਰ ਸਿੰਘ, ਲਵਪ੍ਰੀਤ ਸਿੰਘ। ਇਹ ਭਿੰਡੀ ਸੈਦਾਂ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਕੋਲੋਂ ਚਾਰ ਜਿਹੜੇ Glock ਪਿਸਟਲ ਹੈਗੇ ਆ, ਉਹ ਬਰਾਮਦ ਕੀਤੇ ਆ ਔਰ ਦੋ ਬਰਾਊਨ, ਦੋ ਬਲੈਕ ਜਿਹੜੇ ਇੱਕ ਹੈਗੇ ਆ, ਇਹਨਾਂ ਵਿੱਚ ਜਿਹੜੇ ਮਾਰਕਾ ਆਸਟਰੀਆ ਦਾ Glock ਪਿਸਟਲ ਹੈਗਾ 26, ਉਹ ਅਸੀਂ ਬਰਾਮਦ ਕੀਤੇ ਆ ਜੀ। ਔਰ ਇਹ ਜਿਹੜੀ ਖੇਪ ਹੈਗੀ ਆ, ਇਹ ਸਾਨੂੰ ਪੂਰਾ ਸ਼ੱਕ ਨਹੀਂ, ਵਿਸ਼ਵਾਸ ਆ ਵੀ ਇਹ ਪਾਕਿਸਤਾਨ ਵੱਲੋਂ ਆਈ ਹੈਗੀ ਆ ਇਹ। ਤੇ ਦੋਨਾਂ ਦੋਸ਼ੀਆਂ ਨੂੰ ਮੋਟਰਸਾਈਕਲ ਤੇ ਜਾਂਦੇ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 25, 27, 54 59 ਆਰਮਜ਼ ਐਕਟ ਥਾਣੇ ਘਰਿੰਡੇ ਦਰਜ ਕੀਤਾ ਗਿਆ। ਔਰ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਹੈਗੇ ਆ, ਉਹਦੇ ਬਾਰੇ ਤਫਤੀਸ਼ ਕੀਤੀ ਜਾ ਰਹੀ ਆ ਵੀ ਇਹ ਕਿਹਨਾਂ ਨੇ ਮੰਗਵਾਏ ਤੇ ਕਿਹਨਾਂ ਨੇ ਭੇਜੇ ਤੇ ਕਿਸ ਮਕਸਦ ਲਈ ਭੇਜੇ।
ਅੱਗੇ ਲੱਗਦਾ ਹੈ ਕੁਝ ਹੋਰ ਬਰਾਮਦਗੀ ਜਿਹੜੀ ਹੋ ਸਕਦੀ ਹੈ ਆਪਣਾ ਟੀਮ ਦੇ ਵੱਲੋਂ?
ਬਿਲਕੁਲ ਜੀ, ਇਹ ਅਜੇ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗੀ ਆ। ਚੌਂ ਪਿਸਟਲ ਫੜ ਕੇ ਅਸੀਂ 4 ਤੇ 4 ਪਰਚਾ ਦਰਜ ਕੀਤਾ ਹੈਗਾ। ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਫਰਦਰ ਰਿਮਾਂਡ ਲਵਾਂਗੇ ਔਰ ਰਿਮਾਂਡ ਲੈ ਕੇ ਜਿਹੜੀ ਹੈ ਫਰਦਰ ਪੁੱਛਗਿੱਛ ਦੇ ਵਿੱਚ ਇਹ ਹੋਰ ਵੀ ਜਿਹੜੀ ਰਿਕਵਰੀ ਹੈ, ਇਹ ਹੋ ਸਕਦੀ ਆ। ਔਰ ਪਹਿਲਾਂ ਇਹਨਾਂ ਨੇ ਇਹੋ ਜਿਹੇ ਕਿੰਨੇ ਵੈਪਨ ਆਏ, ਕਿਹਨੂੰ ਦਿੱਤੇ, ਉਹ ਸਾਰਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ ਤੇ ਉਹ ਜੇ ਸਾਨੂੰ ਕੋਈ ਹੋਰ ਚੀਜ਼ ਇਸ ਮੁਕੱਦਮੇ ਦੇ ਵਿੱਚ ਬਰਾਮਦ ਹੁੰਦੀ ਆ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਸਰਦਾਰ ਸਾਹਿਬ, ਇਹਨਾਂ ਉੱਪਰ ਹੈਗੇ ਸੀ ਪਹਿਲਾਂ ਵੀ ਕੋਈ ਕੇਸ ਕਿ ਜਾਂ ਇਹ ਫਸਟ ਟਾਈਮ ਹੀ ਹੋਇਆ ਇਹਨਾਂ?
ਨਹੀਂ, ਇਹ ਫਸਟ ਟਾਈਮਰ ਹੈਗੇ ਆ। ਇਹਨਾਂ ਦੇ ਉੱਤੇ ਪਿਛਲਾ ਰਿਕਾਰਡ ਚੈੱਕ ਕੀਤਾ ਗਿਆ, ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਿਹੜੇ ਮਾੜੇ ਲੋਕ ਨੇ, ਇਹਨਾਂ ਕੰਮਾਂ ਨੂੰ ਉਤਸ਼ਾਹ ਦਿੰਦੇ ਆ ਜਾਂ ਇਹਨਾਂ ਕੰਮਾਂ 'ਚ ਇਨਵੋਲਵ ਹੈਗੇ ਆ, ਉਹ ਅੱਜ ਕੱਲ੍ਹ ਜਿਹੜੇ ਆ ਨਿਊ ਕਮਰਸ ਨੂੰ ਇਸ ਕੰਮ ਦੇ ਵਿੱਚ ਲਿਆ ਰਹੇ ਆ ਪੈਸੇ ਦਾ ਲਾਲਚ ਦੇ ਕੇ। ਤੇ ਮੈਂ ਤੁਹਾਡੇ ਜਰੀਏ, ਮੀਡੀਆ ਜਰੀਏ ਇਹ ਅੱਜ ਕੱਲ੍ਹ ਦੀ ਨੌਜਵਾਨੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਇਹ ਥੋੜ੍ਹੇ ਪੈਸਿਆਂ ਕਰਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਇਹਨਾਂ ਕੰਮਾਂ ਦੇ ਵਿੱਚ ਜਿਹੜਾ ਹੈਗਾ ਕ੍ਰਾਈਮ ਕਰਨ ਵਾਲੇ ਦੀ ਉਮਰ ਬਹੁਤ ਲੰਮੀ ਨਹੀਂ ਹੁੰਦੀ, ਠੀਕ ਨਹੀਂ ਗੱਲ? ਇਹਦੇ ਵਿੱਚ ਜੇ ਕ੍ਰਾਈਮ ਕਰਨ ਵਾਲਾ 6 ਮਹੀਨੇ, ਸਾਲ ਬਾਜੂ, 2 ਸਾਲ ਬਾਜੂ, ਪਰ ਐਂਡ ਆਫ the ਡੇ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਪੁਲਿਸ ਦੇ ਅੜਿੱਕੇ ਆਉਂਦਾ। ਅੜਿੱਕੇ ਆਉਣ ਤੋਂ ਬਾਅਦ ਕੋਈ ਨਾ ਕੋਈ ਬਰਾਮਦਗੀਆਂ ਹੁੰਦੀਆਂ ਨੇ। ਜੇ ਉਹਨੇ ਕੋਈ ਪ੍ਰਾਪਰਟੀ ਬਣਾਈ ਆ, ਉਹ ਜਾਬਤੇ ਮੁਤਾਬਕ ਪੁਲਿਸ ਉਹਨੂੰ ਫਰੀਜ਼ ਕਰਾਉਂਦੀ ਆ। ਤੇ ਇਸ ਕਰਕੇ ਮੈਂ ਆਪ ਜੀ ਜ਼ਰੀਏ ਇਹ ਦੱਸਣਾ ਚਾਹੁੰਦਾ ਵੀ ਪੰਜਾਬ ਪੁਲਿਸ ਜਿਹੜੀ ਹੈਗੀ ਆ, ਉਹ ਜ਼ੀਰੋ ਟੋਲਰੈਂਸ ਕ੍ਰਾਈਮ ਦੇ ਉੱਤੇ ਕੰਮ ਕਰਦੀ ਆ। ਔਰ ਮੈਂ ਤੁਹਾਡੇ ਜ਼ਰੀਏ ਬਾਰ-ਬਾਰ ਇਹ ਕਹਿਣਾ ਚਾਹੁੰਦਾ ਵੀ ਮਾੜੇ ਅਨਸਰਾਂ ਨੂੰ ਵੀ ਇਹ ਕੰਮ ਬੰਦ ਕਰੋ ਔਰ ਪੰਜਾਬ ਦੀ ਜਵਾਨੀ ਨੂੰ ਜਿਹੜਾ ਹੈਗਾ ਚੰਗੇ ਪਾਸੇ ਲਾਓ, ਸਪੋਰਟਸ ਵਾਲੇ ਪਾਸੇ ਲਾਓ, ਪੜ੍ਹਾਈ ਵਾਲੇ ਪਾਸੇ ਲਾਓ ਤੇ ਇਹਨਾਂ ਕੰਮਾਂ ਦੇ ਵਿੱਚ ਨਾ ਲਾਓ ਤੇ ਨਾ ਹੀ ਨੌਜਵਾਨੀ ਇਹਨਾਂ ਕੰਮਾਂ ਵਿੱਚ ਲੱਗੇ।
ਅੱਛਾ ਸਰਦਾਰ ਸਾਹਿਬ, ਇੱਕ ਸਵਾਲ ਵੱਡਾ ਇੱਥੇ ਐਡ ਕਰ ਲੈਂਦੇ ਆ। ਜਿਵੇਂ ਆਪਣਾ ਬੜਾ ਸੋਹਣਾ ਕਾਰਜ ਦੇਖਣ ਨੂੰ ਮਿਲਦਾ ਕਿ ਜਿਹੜੇ ਨਸ਼ੇ ਦਾ ਵਪਾਰ ਕਰ ਰਹੇ ਜਾਂ ਲਗਾਤਾਰ ਵੱਡੇ ਜਿਹੜੇ ਤਸਕਰ ਜਿਹੜੇ ਉਹ ਹੈਗੇ ਨੇ ਆਪਣਾ, ਫਿਰ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਫਰੀਜ਼ ਵੀ ਕੀਤੀਆਂ ਗਈਆਂ, ਆਪਾਂ ਦੇਖਿਆ ਵੀ, ਆਪਾਂ ਕਾਨਫਰੰਸ ਵੀ ਕਰਦੇ ਰਹੇ ਆ। ਉਹਨਾਂ ਨੂੰ ਕੋਈ ਵਾਰਨਿੰਗ ਜਾਂ ਸਖਤ ਚੇਤਾਵਨੀ ਦਿੱਤੀ ਵੀ ਤੁਹਾਡੇ ਇਲਾਕੇ ਦੇ ਵਿੱਚ ਇਹ ਗੰਦਾ ਕਾਰੋਬਾਰ ਬੰਦ ਕਰ ਦਿੱਤਾ ਜਾਵੇ, ਨਹੀਂ ਤੇ ਵਾਕਿਆ ਜਿਹੜਾ ਵੱਡਾ ਐਕਸ਼ਨ ਲਿਆ ਜਾਏਗਾ ਤੇ ਪ੍ਰਾਪਰਟੀ ਜਿਹੜੀ ਫਰੀਜ਼ ਹੋ ਜਾਏਗੀ।
ਬਿਲਕੁਲ ਜੀ, ਇਹ ਜੇ ਉਹ ਜਾਬਤੇ ਮੁਤਾਬਕ, ਭਾਵੇਂ ਉਹ NDPS ਦਾ ਜਾਂ ਆਰਮਜ਼ ਐਕਟ ਦੇ ਵਿੱਚ ਜੋ ਇੱਕ ਕਾਨੂੰਨਨ ਪ੍ਰਕਿਰਿਆ ਹੈਗੀ ਆ, ਉਹਨੂੰ ਅਡਾਪਟ ਕਰਦੇ ਹੋਏ ਜੇ ਕਿਸੇ ਨੇ ਕੋਈ ਇਹ ਮਾੜੇ ਕੰਮ ਕਰਕੇ ਕੋਈ ਪ੍ਰਾਪਰਟੀ ਬਣਾਈ ਹੈਗੀ ਆ ਤੇ ਉਹਦੀ ਜਿਹੜੀ ਜਾਬਤੇ ਮੁਤਾਬਕ ਜਿਹੜੀ ਇਹ ਫਰੀਜ਼ ਕਰਾਈ ਜਾਊਗੀ ਔਰ ਉਹਨੂੰ ਇਹ ਦੱਸਿਆ ਜਾਊਗਾ ਵੀ ਤੁਸੀਂ ਇਹ ਸਮਗਲਿੰਗ ਕਰਕੇ ਜਾਂ ਕਿਸੇ ਕਿਸਮ ਦੇ ਹੋਰ ਆਪਣੇ ਵੇਅਰ ਅਬਾਊਟਸ ਤੋਂ ਇਹ ਪ੍ਰਾਪਰਟੀ ਬਣਾਈ ਆ, ਉਹਨੂੰ ਜਿਹੜੀ ਜਾਬਤੇ ਮੁਤਾਬਕ ਫਰੀਜ਼ ਕਰਾਈ ਜਾਏਗੀ।
Thank you so much, sir.
ਮਿਹਰਬਾਨੀ ਜੀ।
ਸੋ ਦੇਖਿਆ ਜੀ ਤੁਸੀਂ, ਚੰਦ ਮਿੰਟਾਂ ਦੀ ਇੱਕ ਮੁਲਾਕਾਤ ਕੀਤੀ ਤੇ ਅੱਜ ਬੜੀ ਵੱਡੀ ਕਾਮਯਾਬੀ ਮਿਲਦੀ ਆ ਸਾਡੀ ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਨੂੰ, ਜੋ ਕਿ ਚਾਰ Glock ਜਿਹੜੇ ਹਥਿਆਰ ਨੇ ਉਹਨਾਂ ਨੂੰ ਜਿਹੜੀ ਬਰਾਮਦਗੀ ਜਿਹੜੀ ਉਹ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਕਿਸੇ ਵੱਡੇ ਨੈਟਵਰਕ ਦੇ ਨਾਲ ਸ਼ਾਇਦ ਪਰਦਾਫਾਸ਼ ਉਹ ਵੀ ਕਰ ਸਕਦੇ ਨੇ। ਅਗਰ ਕੋਈ ਵੀ ਇਲਾਕੇ ਦੇ ਵਿੱਚ ਕੋਈ ਗਲਤ ਕਾਰਜ ਕਰ ਰਿਹਾ, ਚਾਹੇ ਉਹ ਕੋਈ ਨਸ਼ੇ ਦੇ ਬਾਰੇ ਕੋਈ ਕਰ ਰਿਹਾ ਵਾ, ਤਾਂ ਉਹ ਕਹਿੰਦੇ ਜੀ ਆਪਣਾ ਵਾਰਨਿੰਗ ਆ ਉਹਨਾਂ ਨੂੰ, ਆਪਣਾ ਉਹਨਾਂ ਦੀ ਜਿਹੜੀ ਪ੍ਰਾਪਰਟੀ ਜਿਹੜੀਆਂ ਉਹ ਸੀਰੀਜ਼ ਜਿਹੜੀਆਂ ਫਰੀਜ਼ ਕਰ ਦਿੱਤੀਆਂ ਜਾਣਗੀਆਂ ਤੇ ਵੱਡਾ ਐਕਸ਼ਨ ਜਿਹੜਾ ਉਹਨਾਂ ਤੇ ਜਿਹੜਾ ਉਹ ਲਿਆ ਗਿਆ। ਅਸੀਂ ਗੱਲਬਾਤ ਕੀਤੀ ਜੀ ਦਿਹਾਤੀ ਦੇ ਐਸਪੀਡੀ ਸਰਦਾਰ ਹਰਿੰਦਰ ਸਿੰਘ ਗਿੱਲ ਜੀ ਦੇ ਨਾਲ। ਉਹਨਾਂ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਆਪਣਾ ਮੀਡੀਆ ਦੇ ਵਾਸਤੇ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Harish Kumar, daily desk TV Canada ਤੋਂ।